ਵੈਲਕਮ ਟੂ ਖੰਨਾ ਨਿਊਜ਼ ਲਾਈਵ ਪਵਾਨੀਗੜ ਟਰੱਕ ਯੂਨੀਅਨ ਦੇ ਮਸਲੇ ਨੂੰ ਲੈ ਕੇ ਜਿੱਥੇ ਲਗਾਤਾਰ ਆਰੋਪ ਲੱਗ ਰਹੇ ਹਨ ਕਿ ਹਲਕਾ ਐਮਐਲਏ ਨਰਿੰਦਰ ਕੌਰ ਭਰਾਜ ਵੱਲੋਂ ਪੈਸੇ ਲੈਣ ਦੀ ਡਿਮਾਂਡ ਕੀਤੀ ਗਈ ਸੀ ਕਾਕਾ ਸਿੰਘ ਵੱਲੋਂ ਸਲਵਾਸ ਪੀਣ ਤੋਂ ਬਾਅਦ ਉਹਨਾਂ ਦੀ ਸਥਿਤੀ ਵਿਗੜਦੀ ਜਾ ਰਹੀ ਹੈ ਇਸ ਦੌਰਾਨ ਅੱਜ ਭਾਰਤੀ ਜਨਤਾ ਪਾਰਟੀ ਦੇ ਹਰਜੀਤ ਸਿੰਘ ਨੇ ਕਾਕਾ ਸਿੰਘ ਦੇ ਭਰਾ ਅਤੇ ਉਸਦੇ ਪਰਿਵਾਰਕ ਮੈਂਬਰਾਂ ਨਾਲ ਉਹਨਾਂ ਦੇ ਪਿੰਡ ਜਾ ਕੇ ਗੱਲਬਾਤ ਕੀਤੀ ਅਤੇ ਪ੍ਰੈਸ ਕਾਨਫਰੰਸ ਨੂੰ ਦੱਸਿਆ ਕਿ ਇਹ ਇੱਕ ਵੱਡੀ ਗੁੰਡਾਗਰਦੀ ਹੈ ਇਸ ਗੁੰਡਾਗਰਦੀ ਅਤੇ ਹਲਕਾ ਐਮਐਲਏ ਦੀ ਜਾਂਚ ਕੇਂਦਰੀ ਏਜੰਸੀਆਂ ਵੱਲੋਂ ਕਰਵਾਈ ਜਾਵੇਗੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਮੈਂ ਇਹ ਚਿੱਠੀ ਸੈਂਟਰ ਮਿਨਿਸਟਰ ਤੱਕ ਭੇਜਾਂਗਾ ਪੀੜਤ ਪਰਿਵਾਰ ਮੈਂ ਕਹੂੰਗਾ ਔਰ ਜਿਨ੍ਹਾਂ ਦੇ ਨਾਲ ਤੱਕਾ ਹੋਇਆ ਜ਼ੁਲਮ ਹੋਇਆ ਉਨ੍ਹਾਂ ਦੀ ਤਰਫੋਂ ਇਹ ਕੰਪਲੇਂਟ ਦਿੱਤੀ ਗਈ ਆ ਨਾ ਤਾਂ ਐਫ ਆਈ ਆਰ ਰਜਿਸਟਰ ਕੀਤੀ ਆ ਔਰ ਐਮ ਐਲ اے ਨੇ ਕ੍ਰਾਈਮ ਕਮਿਟ ਕੀਤਾ ਔਰ ਦੂਸਰੀ ਜਗ੍ਹਾ ਤੋਂ ਰਿਸ਼ਵਤ ਵੀ ਲਈ ਆ ਇਹ ਇਹ ਫੋਟੋਗ੍ਰਾਫ ਵੀ ਸਾਹਮਣੇ ਆ ਗਏ ਸਭ ਕੁਝ ਆ ਗਿਆ ਉਸ ਦੇ باوجود ਵੀ ਇਹ ਸਰਕਾਰ ਕਿਸ ਤਰ੍ਹਾਂ ਦੀ ਜ਼ਾਲਮ ਸਰਕਾਰ ਆ ਕਿ ਹੁਣ ਤੱਕ ਮੈਂ ਸਾਡੀ ਇਹ ਮੰਗ ਆ ਇਹ ਭਾਰਤੀ ਜਨਤਾ ਪਾਰਟੀ ਦੀ ਤਰਫੋਂ ਮੈਂ ਵਿਸ਼ਵਾਸ ਦਿਵਾਉਣਾ ਅਸੀਂ ਪਰਿਵਾਰ ਦੇ ਨਾਲ ਖੜੇ ਆ ਕਿਉਂਕਿ ਇਹ ਇੱਕ ਜ਼ੁਲਮ ਕੀਤਾ ਉਹਨਾਂ ਨੇ ਆਪਦੇ ਵਲੰਟੀਅਰ ਤੇ ਕੀਤਾ ਔਰ ਇਹ ਕ腐ਸ਼ਨ ਦੀ ਇੱਕ ਐਸੀ ਮਿਸਾਲ ਦਿੱਤੀ ਆ ਕਿ ਇਹਨਾਂ ਦੇ ਸਾਰੇ ਐਮਐਲਏ ਕ腐ਸ਼ਨ ਚ ਇਨਵੋਲਡ ਨੇ ਮੈਂ ਕਹਣਾ ਕਿ ਤੁਸੀਂ ਸਾਡੀ ਗੱਲ ਨਾ ਸੁਣੋ ਆਪਦੇ ਐਮਐਲਏ ਕੁਮਰ ਵਿਜੇ ਪ੍ਰਤਾਪ ਦੀ ਗੱਲ ਸੁਣ ਲਓ ਉਹੀ ਮੰਨ ਲਓ ਹਰ ਫੀਲਡ ਦੇ ਵਿੱਚ ਤੁਸੀਂ ਕ腐ਸ਼ਨ ਕਰੋਗੇ ਹਰ ਜਗ੍ਹਾ ਧੱਕਾ ਕਰੋਗੇ ਜ਼ੁਲਮ ਕਰੋਗੇ ਔਰ ਉਸ ਤੋਂ ਬਾਅਦ ਉਸ ਨੂੰ ਮੰਨੋਗੇ ਵੀ ਨਹੀਂ ਮਾਫੀ ਮੰਗ ਲਓ ਪਰਿਵਾਰ ਕੋਲੋਂ ਹਮਦਰਦੀ ਪ੍ਰਗਟ ਕਰ ਦਿਓ ਤੇ ਮੈਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਪਰਮਾਤਮਾ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ ਕਿ ਪਹਿਲਾਂ ਤਾਂ ਉਹ ਸਾਡਾ ਵੀਰ ਜਿਹੜਾ ਮਨਜੀਤ ਉਹ ਤੰਦਰੁਸਤ ਹੋ ਜੇ ਔਰ ਤੰਦਰੁਸਤ ਹੋ ਕੇ ਉਹ ਘਰ ਆਵੇ ਆਪਦੇ ਬੱਚਿਆਂ ਨੂੰ ਆਪਦੇ ਬਾਕੀ ਪਰਿਵਾਰ ਨੂੰ ਸਾਰਿਆਂ 'ਚ ਔਰ ਸਮਾਜ ਦੀ ਵੀ ਸੇਵਾ ਉਸੇ ਤਰ੍ਹਾਂ ਹੀ ਕਰੇ ਤੇ ਹੁਣ ਤਾਂ ਉਹਨੂੰ ਕਾਫੀ ਕੁਝ ਸਮਝ ਆ ਗਈ ਹੈ ਇਹ ਕਿਸ ਤਰ੍ਹਾਂ ਦੀ ਪਾਰਟੀ ਹੈ ਕਿਸ ਤਰ੍ਹਾਂ ਦੇ ਲੋਕ ਨੇ ਇਹ ਪੰਜਾਬ ਬਦਲਣ ਨਹੀਂ ਆਏ ਸੀ ਇਹ ਪੰਜਾਬ ਵਿਗਾੜਨ ਆਏ ਸੀ ਇਹ ਰੰਗਲਾ ਪੰਜਾਬ ਨਹੀਂ ਬਣਾਉਣਾ ਆਏ ਸੀ ਇਹ ਖੂਨੀ ਪੰਜਾਬ ਬਣਾਉਣ ਆਏ ਸੀ ਇਹਨਾਂ ਨੇ ਕ腐ਸ਼ਨ ਵੀ ਵਧਾਤੀ ਇਹਨਾਂ ਨੇ ਲੈਂਡ ਮਾਫੀਆ ਸੈਂਡ ਮਾਫੀਆ ਇਹ ਸਭ ਵਧਾਤਾ ਔਰ ਜੁਨੀਅਰ ਟਰੱਕ ਯੂਨੀਅਨ ਨੇ ਸਾਰਿਆਂ 'ਚ ਇਦਾਂ ਧੱਕਾ ਕਰਦੇ ਆ ਆ ਸੰਗਰੂਰ ਦੀ ਵੀ ਮੈਂ ਕਹਾਣੀ ਸੁਣ ਲਈ ਭਵਾਨੀਗੜ੍ਹ ਦੀ ਤੁਹਾਡੇ ਸਾਹਮਣੇ ਤਸਵੀਰ ਹੈ ਇਹ ਮੈਂ মিডিਆ ਨੂੰ ਵੀ ਪ੍ਰਾਰਥਨਾ ਕਰਦਾ ਕਿ ਇਸ ਨੂੰ ਐਕਸਪੋਜ਼ ਕਰੋ ਔਰ ਬਾਕੀ ਪੋਲੀਟੀਕਲ ਪਾਰਟੀਆਂ ਨੂੰ ਵੀ ਕਹਾਂ ਕਿ ਬਿਨਾ ਪਾਰਟੀ ਲਾਈਨ ਤੋਂ ਹਟ ਕੇ ਪੰਜਾਬ ਨੂੰ ਬਚਾਉਣ ਲਈ ਅੱਗੇ ਆਓ ਤਾਂ ਕਿ ਇਸ ਤਰ੍ਹਾਂ ਦੇ ਜ਼ੁਲਮ ਨਾ ਹੋਣ ਇਸ ਤਰ੍ਹਾਂ ਦੇ ਧੱਕੇ ਨਾ ਹੋਣ ਉਧਰ ਜਿਹੜਾ ਵਿਅਕਤੀ ਆਪਣੀ ਜਾਨ ਦੇ ਰਿਆ ਉਸ ਤੋਂ ਬਾਅਦ ਬਿਆਨ ਦੇ ਰਿਆ ਤੇ ਉਹਦੇ ਤੇ ਫਿਰ ਕਾਹਦਾ ਸ਼ੱਕ ਆ ਜੀ ਅਸੀਂ ਕਹਿੰਦੇ ਆ ਕਿ ਸੀਬੀਆਈ ਨੂੰ ਦੇਓ ਕੇਸ ਪੰਜਾਬ ਸਰਕਾਰ ਦੇ ਸਕਦੀ ਹੈ ਜਾਂ ਮਾਨਯੋਗ ਹਾਈ ਕੋਰਟ ਚ ਅਸੀਂ ਜਾਵਾਂਗੇ ਕਿ ਸੀਬੀਆਈ ਕੋਲ ਜਾਣਾ ਚਾਹੀਦਾ ਸੈਂਟਰਲ ਏਜੰਸੀਆਂ ਕੋਲ ਨਿਰਪੱਖ ਜਾਂਚ ਕਰਾਉਣ ਜਾਂ ਹਾਈ ਕੋਰਟ ਦੇ ਸਿਟਿੰਗ ਜੱਜ ਨੂੰ ਦੀ ਨਿਗਰਾਨੀ ਚ ਜਾਂਚ ਕਰਾਉਣ ਇਹ ਇਸ ਤਰ੍ਹਾਂ ਨਿਰਪੱਖ ਜਾਂਚ ਨਹੀਂ ਹੋਣੀ ਔਰ ਇਹਦੇ ਵਿੱਚ ਬੜੇ ਲੋਕ ਇਨਵੋਲਵ ਨੇ ਔਰ ਇਹ ਤੱਕਾ ਤੇ ਧੋਖਾ ਜਿੱਦਾਂ ਪੰਜਾਬ ਦੇ ਲੋਕਾਂ ਨਾਲ ਕਰ ਰਹੇ ਆ ਉਸ ਜ਼ੁਲਮ ਦੇ ਖਿਲਾਫ ਅਸੀਂ ਆਵਾਜ਼ ਉਠਾਵਾਂਗੇ ਅਸੀਂ ਤਾਂ ਸੰਘਰਸ਼ ਕਰਾਂਗੇ ਔਰ ਮੈਂ ਇਹੀ ਕਹਿਣਾ ਇਹਨੂੰ ਭਗਵੰਤ ਮਾਨ ਨੂੰ ਕਿ ਭਾਈ ਕੇਜਰੀਵਾਲ ਨੇ ਤਾਂ ਉੱਥੇ ਦਿੱਲੀ ਚਲੇ ਜਾਣਾ ਇੱਥੇ ਡਲੇ ਲੈ ਕੇ ਚਲੇ ਪਿੱਛੇ ਲੋਕਾਂ ਨੇ ਭਜਾਇਆ ਕਰਨਾ ਪਿੰਡਾਂ 'ਚ ਇਸ ਕਰਕੇ ਇਹ ਕੰਮ ਨਾ ਕਰੋ ਜਿਹੜਾ ਪੰਜਾਬ ਦੇ ਨਾਲ ਕਰ ਰਹੇ ਹੋ ਲੋਕਾਂ ਤੋਂ ਮਾਫੀ ਮੰਗੋ ਪਰਿਵਾਰ ਨਾਲ ਆ ਕੇ ਮਿਲੋ ਦੁੱਖ ਸਾਂਝਾ ਕਰੋ ਤੁਹਾਡਾ ਆਪਣਾ ਵਰਕ ਵਲੰਟੀਅਰ ਸੀ ਲੱਖਾਂ ਰੁਪਏ ਨੇ ਅੱਜ ਜੇਬ ਚੋਂ ਖਰਚ ਕੀਤਾ ਹੈਗਾ ਪਾਰਟੀ ਦੇ ਪਿੱਛੇ ਇਹ ਉਸ ਤੋਂ ਬਾਅਦ ਤੁਸੀਂ ਆਪਣੇ ਵਲੰਟੀਅਰਾਂ ਨਾਲ ਵੀ ੱੱਕਾ ਕਰਨਾ ਬੰਦ ਕਰੋ ਜੀ ਬਿਆਨ ਦਿੱਤਾ ਗਿਆ ਵੀ ਅਸੀਂ ਜਾਂਚ ਕਰਾਂਗੇ ਵੀ ਇੱਥੇ ਇੰਨੇ ਪੈਸੇ ਆਏ ਕਿੱਥੇ ਜਾਂਚ ਕਰ ਲੈਣ ਕੁਝ ਨਹੀਂ ਵਿਗਾੜ ਸਕਦੇ ਮੈਂ ਕਹਿੰਨਾ ਅਸੀਂ ਨਾਲ ਖੜਾਂਗੇ ਸਾਰੇ ਲੋਕ ਖੜਾਂਗੇ ਡਟ ਕੇ ਜਾਂਚ ਦਾ ਮਤਲਬ ਇਹ ਥੋੜਾ ਵੀ ਤੁਸੀਂ ੱੱਕਾ ਵੀ ਕਰ ਰਹੇ ਹੋ ਤੇ ਤੁਸੀਂ ਜ਼ੁਲਮ ਵੀ ਕਰ ਰਹੇ ਹੋ ਤੇ ਤੁਸੀਂ ਫਿਰ ਜਾਂਚ ਹੋਰ ਕਰੋਗੇ ਮੁਕਦਮੇ ਇਹਨਾਂ ਤੇ ਹੀ ਦਰਜ ਕਰੋਗੇ ਇਹ ਕਿਹੜਾ ਇਨਸਾਫ ਲੋਕ ਰਾਜ ਦੇ ਅੰਦਰ ਲੋਕ ਰਾਜ ਲੋਕਾਂ ਦੀ ਸ਼ਰਮ ਬਹੁਤ ਜ਼ਰੂਰੀ ਹੁੰਦੀ ਹੈ ਇਹਨਾਂ ਨੂੰ ਕਹੋ ਕਰ ਲੈਣ ਨਹੀਂ ਤਾਂ ਲੋਕ ਜਿਹੜੇ ਆ ਸਬਕ ਵੀ ਸਖਾਣਦੇ ਆ ਉਹ ਬੈਠੇ ਨਾ ਅਕਾਲੀ ਦਲ ਪਾਸੇ ਕੀਤਾ ਉਹ ਬੈਠੀ ਹੈ ਨਾ ਕਾਂਗਰਸ ਪਾਸੇ ਕੀਤੀ ਇਸੇ ਤਰ੍ਹਾਂ ਇਹਨਾਂ ਦਾ ਇੱਕ ਵੀ ਐਮਐਲਏ ਨਹੀਂ ਜਿੱਤ ਕੇ ਆਣਾ ਜਿਹੜੇ ਆ ਤੁਰੇ ਫਿਰਦੇ ਨੇ ਸਾਰੇ ਇਸ ਨੂੰ ਦੇਖ ਲੈਣ ਤੇ ਇਦਾਂ ਦਾ ਜ਼ੁਲਮ ਨਾ ਕਰਨ ਉਹ ਪਰਿਵਾਰ ਉਹਨੇ ਆਪਣੇ ਬੱਚੇ ਪਾਲਨੇ ਆ ਉਹਦੇ ਭਰਾ ਵੀ ਨੇ ਉਹਦਾ ਪਰਿਵਾਰ ਵੀ ਆ ਉਹਦੇ ਦੋਸਤ ਸੁਮਿੱਤਰ ਵੀ ਨੇ ਤੁਸੀਂ ਉਹਨੂੰ ਮਜਬੂਰ ਕਰਤਾ ਐ ਇਸੇ ਵਿਅਕਤੀ ਨੂੰ ਜਿਹੜਾ ਤੁਹਾਡਾ ਸਾਰੀ ਪਾਰਟੀ ਦੀ ਸੇਵਾ ਕਰਦਾ ਘਰੋਂ ਪੈਸਾ ਲਾ ਕੇ ਕਰਦਾ ਤੇ ਇਹ ਨਹੀਂ ਕਰਨਾ ਚਾਹੀਦਾ ਸੀ ਮੈਂ ਇਸ ਦੀ ਨਿੰਦਾ ਕਰਦਾ ਔਰ ਅਸੀਂ ਇਸ ਦੇ ਖਿਲਾਫ ਡਟ ਕੇ ਖੜੇ ਹੋਵਾਂਗੇ ਹਾਈ ਕੋਰਟ ਵੀ ਸਾਸੀ ਜਾਵਾਂਗੇ ਪ੍ਰਧਾਨ ਜਿਹੜਾ ਬਣਾਇਆ ਹਾਂ ਉਹ ਤੁਸੀਂ ਤੁਸੀਂ ਦੱਸੋ ਦੱਸੋ ਅਸੀਂ ਜੀ ਨਾਮ ਗਰਮੀਤ ਸਿੰਘ ਜੀ ਜਿਹੜੇ ਇੱਧਰ ਕਰਾਂ ਮੈਂ ਇੱਕ ਟੂ ਮਿੰਟ ਬਾਅਦ ਇਹ ਇਹ ਪਹਿਲੀ ਵਾਰ ਹੋਇਆ ਕਿ ਉਸ ਨੂੰ ਧੱਕੇ ਨਾਲ ਪੈਸੇ ਲੈ ਕੇ ਪ੍ਰਧਾਨਤਾ ਬਣਾਇਆ ਜਿਹਨੂੰ ਵੀ ਬਣਾਇਆ ਇੱਥੇ ਔਰ ਉਹਨੂੰ ਨਾਲ ਸਿਕਿਉਰਿਟੀ ਦਿੱਤੀ ਕਿ ਤੈਨੂੰ ਕੋਈ ਕੁਝ ਬੋਲ ਨਾ ਸਕੇ ਤੇ ਇੱਧਰ ਕੋਈ ਹਾਲਚਾਲ ਵੀ ਨਹੀਂ ਪੁੱਛਣ ਆਇਆ ਇਹ ਆ ਇਸ ਤੋਂ ਪਤਾ ਲੱਗਦਾ ਕਿ ਇਹ ਕਿਸ ਤਰ੍ਹਾਂ ਨਾਲ ਕਿੰਨੇ ਇਨਸਾਫ ਪਸੰਦ ਨੇ ਔਰ ਕਿਸ ਤਰ੍ਹਾਂ ਦੀ ਇਹ ਗੱਲ ਕਰਦੇ ਆ ਕਿਹੜਾ ਇਹ ਪੰਜਾਬ ਬਣਾਉਣਾ ਹੈ ਇਹ ਇਹਨਾਂ ਦੀ ਸਮਝ ਆ ਆਏ ਟਰੱਕ ਯੂਨੀਅਨ ਦੇ ਪ੍ਰਧਾਨ ਨੂੰ ਸੁਰੱਖਿਆ ਵੀ ਪ੍ਰਦਾਨ ਕੀਤੀ ਹੈ ਸਿਕਿਉਰਿਟੀ ਦਿੱਤੀ ਹੈ ਚਾਰ ਗਨਮੈਨ ਦੇਤੇ ਭਾਈ ਕਿਸ ਕੈਪੈਸਿਟੀ ਦੇ ਦਿੱਤੇ ਆ ਕੀ ਖਤਰਾ ਉਹਨੂੰ ਇੱਕ ਤਾਂ ਤੁਸੀਂ ਉਧਰ ਤਾਂ ਸਾਡਾ ਪੁਰਾਣਾ ਪ੍ਰਧਾਨ ਜਿਹੜਾ ਉਹ ਤਾਂ ਮਰਨ ਵਾਲੇ ਉਸ ਪਿਆ ਹੈਗਾ ਤੇ ਉਧਰ ਸੁਰੱਖਿਆ ਦੇ ਕੇ ਬਿਠਾਉਨੇ ਹੋ ਉਹਨੂੰ ਕੀ ਖਤਰਾ ਹੋ ਗਿਆ ਇਸ ਤੋਂ ਪਤਾ ਲੱਗਦਾ ਕਿ ਕਿਸ ਤਰ੍ਹਾਂ ਦਾ ਪੱਖਪਾਤ ਹੋ ਰਿਹਾ ਕਿਸ ਤਰ੍ਹਾਂ ਦਾ ਜ਼ੁਲਮ ਹੋ ਰਿਹਾ ਤੇ ਸਮਾਜ ਦੇ ਅੰਦਰ ਕੀ ਇਹਨਾਂ ਦੀ ਦਿੱਕ ਬਣੂਗੀ ਕੀ ਪੁਲਿਸ ਜਿਹੜੀ ਆ ਉਹ ਇਹਨਾਂ ਕੰਮਾਂ ਲਈ ਹੈ ਕਿ ਤੁਸੀਂ ਪ੍ਰਿਸ਼ਪਤਾ ਨਾਲ ਉਹ ਉਸ ਤੋਂ ਬਾਅਦ ਪ੍ਰੋਟੈਕਸ਼ਨ ਦੇਓ ਤੇ ਇਹ ਨਹੀਂ ਹੋਣਾ ਚਾਹੀਦਾ। ਪ੍ਰਾਣ ਨਹੀਂ ਛੋਟੇ ਮੇਰੇ। ਜੀ ਇਹ ਮਸਲਾ ਸੀ ਮਸਲਾ ਤਾਂ ਪ੍ਰਧਾਨਗੀ ਦੀ ਸੀਗਾ ਜੀ 30 ਲੱਖ ਰੁਪਏ ਜਿਹੜਾ ਸਾਥੋਂ ਪਹਿਲਾਂ ਦੋਨੋਂ ਡਿਮਾਂਡ ਰੱਖੀ ਗਈ ਜੀ ਕਿ ਜੇ ਤੂੰ ਪ੍ਰਧਾਨਵਾਨ ਪਹਿਲਾਂ ਉਦੋਂ ਪਹਿਲਾਂ ਤਾਂ ਇਹਨਾਂ ਨੇ ਗੁਟਕਾ ਸਾਹਿਬ ਨੂੰ 100 ਖਾਦੀ। ਕਿਨੇ ਖਾਦੀ? ਨਿਰਿੰਦਰ ਕੌਰ ਭਰਾਜ ਨੇ। ਅੱਛਾ ਜੀ। ਚਾਰ ਪਰਚੀਆਂ ਪਾਈਆਂ ਗਈਆਂ ਉਹਦੇ ਚ ਗੁਟਕਾ ਸਾਹਿਬ ਨੂੰ ਕਾ ਕੇ ਕਿਹਾ ਗਿਆ ਵੀ ਪਹਿਲਾ ਨੰਬਰ ਪ੍ਰਗਟਦਾ ਫੇਰ ਗੁਰਪ੍ਰੀਤ ਦਾ ਫੇਰ ਕਾਕੇ ਦਾ ਹੁਣ ਕਾਕੇ ਦੀ ਵਾਰੀ ਆ ਗਈ ਸੀ ਉਸ ਤੋਂ ਬਾਅਦ ਕਾਕੇ ਨੂੰ ਡਿਮਾਂਡ ਵੀ ਰੱਖੀ ਗਈ 30 ਲੱਖ ਰੁਪਏ ਦੀ ਵੀ ਦੂ 30 ਲੱਖ ਰੁਪਏ ਦਾ ਇੰਤਜ਼ਾਮ ਕਰਕੇ ਰੱਖ ਉਹਨੇ ਸਾਨੂੰ ਨਹੀਂ ਪਤਾ ਵੀ ਕਿੱਥੋਂ ਕਿੱਥੋਂ ਇੰਤਜ਼ਾਮ ਕਰਿਆ ਸਾਨੂੰ ਇਹਨਾਂ ਪਤਾ ਵੀ ਯਾਰਾਂ ਦੋਸਤਾਂ ਦੋਨੇ ਪੈਸਾ ਇਕੱਠਾ ਕਰਕੇ ਇੰਤਜ਼ਾਮ ਕਰਕੇ ਉਹਨੇ ਉਹ ਮੁੰਡੇ ਨੂੰ ਗੁਰਪ੍ਰੀਤ ਨੂੰ ਨਦਾਂਪੁਰ ਵਾਲੇ ਨੂੰ ਫੜਾਤਾ ਉਹਦੇ ਕੋਲੇ ਲੈ ਗਿਆ 20 ਦਿਨ ਉਹਦੇ ਪੈਸੇ ਰੱਖੇ ਨੇ 20 ਦਿਨਾਂ ਬਾਅਦ ਉਹਦੇ ਪੈਸੇ ਵਾਪਸ ਕੀਤੇ ਗਏ ਨੇ 24 ਤਰੀਕ ਨੂੰ ਸ਼ਾਮ ਨੂੰ ਵਾਪਸ ਕੀਤੇ ਗਏ ਨੇ ਤੇ ਪਹਿਲਾਂ ਉਹਨੂੰ ਚਾਂਸੇ 'ਚ ਰੱਖਿਆ ਸੀ ਉਹਨੂੰ ਪਹਿਲਾਂ ਰੋਕਦੇ ਵੀ ਹੁੰਦੇ ਸੀ ਵੀ ਨਹੀਂ ਇਹ ਆਪਣੀ ਨਹੀਂ ਬਣਦੀ ਵੀ ਨਹੀਂ ਆਪਣਾ ਜਦੋਂ ਤੇਰੇ ਨਾਲ ਗੱਲ ਨਹੀਂ ਖੁੱਲ ਕੇ ਕਰ ਰਹੀ ਵੀ ਕੋਈ ਫਾਇਦਾ ਨਹੀਂ ਇਹ ਕਹਿੰਦਾ ਨਹੀਂ ਮੈਨੂੰ ਵਿਸ਼ਵਾਸ ਆ ਵੀ ਨਹੀਂ ਜਵਾਨ ਦੀ ਪੱਕੀ ਆ ਭਾਜਦੀ ਨਹੀਂ ਮੇਰੇ ਤੋਂ ਇਹ ਪਰ ਇਹਨੇ ਹੁਣ ਤੁਹਾਨੂੰ ਪਤਾ ਹੀ ਆ ਸਾਰੇ ਪਿੰਡ ਨੂੰ ਹੀ ਪਤਾ ਜੀ ਦੇਖੋ ਇਹ ਦਿੱਲੀ 12 ਸਾਲ ਤੋਂ ਚੱਲ ਰਿਹਾ 12 ਸਾਲ ਤੋਂ ਜਦੋਂ ਆ ਭਗਵੰਤ ਮਾਨ ਐਮਪੀ ਦੀ ਚੋਣ ਲੜੇ ਨੇ ਪਹਿਲਾ ਬੂਥ ਇਹਨਾਂ ਨੇ ਲਾਇਆ ਪੈਸੇ ਇਕੱਠੇ ਕਰਕੇ ਹਾਲੇ ਸਾਡੇ ਪਿੰਡ ਦੇ ਲੋਕ ਮੁਖੌਲ ਕਰਦੇ ਹੁੰਦੇ ਸੀ ਵੀ ਤੁਸੀਂ ਇਹ ਕੀ ਪੰਗਾ ਕਰੀ ਜਾਂਦਾ ਵੀ ਇਹਨਾਂ ਨੂੰ ਕਿਹਨੇ ਜਿੱਤਨ ਦੇਣਾ ਵੀ ਇਹ ਤਾਂ ਇੱਕ ਦੂਸਰੇ ਨੇ ਜਿਹੜੇ ਆਪਣੇ ਟੀਵੀਆਂ ਤੇ ਆਉਂਦੇ ਨੇ ਕਮੇਡੀ ਵਾਲੇ ਚਲੇ ਮੰਨੇ ਨਹੀਂ ਪਿੱਛੇ ਇਲੈਕਸ਼ਨ ਸੀ ਕਿ ਉਹ ਚ ਨਹੀਂ ਤੁਹਾਡੇ ਕੋਲ ਪੈਸਾ ਖਰਚ ਹੋਇਆ ਸੀ ਹਾਂਜੀ ਹਾਂ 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 ਹੋਇਆ 5 4 ਲੱਖ ਰੁਪਇਆ ਕਰਿਆ ਆਪਣੇ ਕੋਲੋਂ ਕਰਿਆ ਐਮਐਲਏ ਕੋ ਇੱਕ ਵਾਰ ਵੀ ਕਹਿ ਕੇ ਦਿਖਾਵੇ ਮੈਂ ਤੋਂ ਕਦੇ ਤੁਸੀਂ ਨੇ ਡੀਜ਼ਲ ਪਾਇਆ ਹੋਵੇ ਜਾਂ ਇਹਨਾਂ ਨੇ ਕੋਈ ਰੋਟੀ ਦਾ ਪ੍ਰਬੰਧ ਕਰਿਆ ਹੋਵੇ ਜਾਂ ਕਿਸੇ ਨੂੰ ਖਵਾਇਆ ਹੋਵੇ ਇੱਕ ਰੁਪਇਆ ਵੀ ਜਾਂ ਇਹਨਾਂ ਨੇ ਕੋਈ ਫੰਡ ਦਿੱਤਾ ਹੋਵੇ 15 ਕਦੇ 10 ਕਦੇ 15 रहे ਵੀ 15 15 16 ਦੇ ਨਾਲ ਰਹੇ ਨੇ ਵੀਡੀਓ ਵੀ ਨੇ ਉਹ ਵੀਡੀਓ ਵੀ ਪਾਈਆਂ ਨੇ ਅਸੀਂ ਹੁਣ ਇਹ ਮੰਗ ਕਰਦੇ ਆ ਸੀ ਵੀ ਸਾਡੀ ਤਾਂ ਦੇਖੋ ਜੀ ਪੰਜਾਬ ਸਰਕਾਰ ਤੇ ਸਾਨੂੰ ਵਿਸ਼ਵਾਸ ਨਹੀਂ ਹੈਗਾ ਵੀ ਸਾਡੀ ਜਾਂਚ ਸਹੀ ਹੋਊਗੀ ਅਸੀਂ ਤਾਂ ਸੈਂਟਰ ਤੋਂ ਜਾਂਚ ਕਰਵਾਉਣੀ ਚਾਹੁੰਦੇ ਆ ਹਾਂ ਜਾ ਕੇ ਦੇਖੋ ਮੀਡੀਆ ਹੁਣ ਪਰਿਵਾਰ ਦਾ ਮੁੰਡਾ ਹੈ ਇਹਨਾਂ ਕੋਲ ਕੀ ਤਾਂ ਉਹੋ ਜਾਣਦੇ ਤਾਂ ਜੀ ਹੁਣ ਪੈਸਾ ਜੱਦ ਚੜਾਵਾ ਚੜ ਗਿਆ ਜੀ ਹੁੰਦਾ ਉਹਦਾ ਪਿੰਡ ਤੋਂ ਪੁੱਛੋ ਜੀ ਹੁਣ ਸਾਡੀ ਤਾਂ ਸਾਡੇ ਕੋਲ ਤਾਂ ਪ੍ਰੂਫ ਹੈ ਨੇ ਜੀ ਜਦੋਂ ਇਹ ਵੋਟਾਂ ਮੰਗਣ ਆਉਂਦੀ ਸੀ ਸਾਡੇ ਘਰੇ ਸਕੂਟਰ ਹੀ ਖੜਾ ਕੇ ਸਾਡੀ ਕਾਰ 'ਚ ਬੈਠ ਕੇ ਜਾਂਦੀ ਸੀ ਉਦੋਂ ਉਹ ਮੀਰ ਉਦੋਂ ਉਦੋਂ ਜਾਂਦੀ ਸੀ ਸਾਨੂੰ ਉਦੋਂ ਮੀਰ ਤੇ ਉਦੋਂ ਮੀਰ ਸੀਗੇ ਅਸੀਂ ਤਾਂ ਉਦੋਂ ਸਾਡਾ ਤਾਂ ਉਦੋਂ ਦੀ ਕੰਮ ਚੱਲਦਾ ਹੁਣ ਉਹਨਾਂ ਦਾ ਪਹਿਲਾਂ ਤਾਂ 24000 ਸੀ ਉਹਨਾਂ ਕੋਲੇ ਅੱਜ ਉਹਨਾਂ ਕੋਲੇ ਕਰੋੜਾਂ ਰੁਪਏ ਕਿੱਥੋਂ ਆ ਗਿਆ ਹੁਣ ਉਹਨਾਂ ਦੀ ਵੀ ਜਾਂਚ ਕਰਾ ਕੇ ਉਹਨਾਂ ਦੀ ਵੀ ਜਾਂਚ ਕਰਵਾਉਣੀ ਚਾਹੀਦੀ ਹੈ ਨਾ ਵੀ ਇਹ ਕਿੱਥੋਂ ਆਇਆ ਪੈਸਾ ਜਿਸ ਤਰ੍ਹਾਂ ਇਹ ਕੱਲ੍ਹ ਵਾਇਰਲ ਆਡੀਓ ਵਾਇਰਲ ਹੋ ਗਿਆ ਹ ਹਾਂ 24 ਤਰੀਕ ਦੀ 5:30 ਵਜੇ ਤਾ ਫੋਨ ਕਰ ਰਹੇ ਨੇ ਵੀ ਐ ਕਰਕੇ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਤੇ ਯਾਰਾਂ ਦੋਸਤਾਂ ਨੂੰ ਸਨੇਹੇ ਲਾ ਦੋ ਇਸ ਸਵੇਰੇ 10 ਵਜੇ ਤੈਨੂੰ ਪ੍ਰਧਾਨ ਲਾਉਣਾ ਸ਼ਾਮ ਨੂੰ ਪੌਣੇ 7 ਵਜੇ ਘਰੇ ਬਲਾ ਕੇ ਉਹ ਰਿਕਾਰਡਿੰਗ 'ਚ ਆ ਵੀ ਰਹਾ ਫਿਰ ਉੱਥੇ ਮਨਾ ਕਰ ਰਹੀ ਹੈ ਵੀ ਮੇਰੇ ਤੇ ਵੀ ਨਹੀਂ ਵੀ ਮੇਰੇ ਤਾਂ ਉੱਪਰ ਦੀ ਹੋ ਗਿਆ ਕੰਮ ਵੀ ਕਾਕੇ ਤੈਨੂੰ ਮਨਾ ਵੀ ਮੈਂ ਬਾਜਵੇਂ ਨੂੰ ਪ੍ਰਧਾਨ ਲਾਉਣਾ ਐ ਤਾਂ ਜੀ ਬਹੁਤ ਕੁਝ ਆਲੇ ਮਨਜੀਤ ਕੋਲ ਹੀ ਆ ਸਾਰਾ ਕੁਝ ਸਾਨੂੰ ਨਹੀਂ ਪਤਾ ਉਹਦੇ ਕੋਲ ਹੀ ਆ ਬਹੁਤ ਕੁਝ ਆ ਤਾਂ ਗੱਲ ਕੀਤੀ ਜਾਵੇ ਤਾਂ ਉਹਦੇ ਹਾਲਾਤ ਉਹ ਤਾਂ ਜੀ ਹਲੇ ਹੁਣ ਤੋ ਸੇਰੀਅਸ ਹੈ ਉਹਦੇ ਕੀ ਹਾਲਾਤ ਨੇ ਜੀ ਹੁਣ ਤਾਂ ਰੱਬ ਨੂੰ ਪਤਾ ਹਲੇ ਤਾਂ ਹੁਣ ਸਾਨੂੰ 48 ਘੰਟੇ ਦਾ ਹੋਰ ਸਮਾਂ ਦਿੱਤਾ ਗਿਆ ਹਲੇ ਵੀ 48 ਘੰਟੇ ਬਾਅਦ ਪਤਾ ਲੱਗੂਗਾ ਨਹੀਂ ਦਬਾਉਂਦਾ ਜੀ ਹਲੇ ਦੇਖੋ ਜੀ ਦਬਾਉ ਹੀ ਸਮਝੋ ਜਦੋਂ ਹਲੇ ਸਾਡੀ ਤਾਂ ਜੀ ਐਫ ਆਈ ਆਰ ਨੇ ਦਰਜ ਹੋਈ ਕੋਈ ਬਿਆਨ ਲੈਣ ਨਹੀਂ ਗਿਆ ਉੱਥੇ ਪਟਿਆਲੇ ਕਿਸੇ ਨੇ ਪਤਾ ਵੀ ਨਹੀਂ ਲਿਆ ਕਿਸੇ ਨੇ ਪਤਾ ਵੀ ਨਹੀਂ ਲਿਆ ਕੋਈ ਆਮ ਆਦਮੀ ਪਾਰਟੀ ਦਾ ਸਾਡੇ ਕੋਲ ਬੰਦਾ ਨਹੀਂ ਆਇਆ ਹੁਣ ਦਬਾਉ ਹੀ ਹੋ ਗਿਆ ਉਹ